ਜਹਾਜ਼ ਉੱਡ ਰਿਹਾ ਸੀ। ਜਹਾਜ਼ ਦਾ ਚਾਲਕ ਆਪਣੇ ਨਾਲ ਬੈਠੇ ਦੋਸਤ ਨੂੰ ਕਹਿਣ ਲੱਗਾ ਕਿ ਦੇਖੋ, ਇਸ ਵੇਲੇ ਜਿਸ ਨਦੀ ਦੇ ਉੱਪਰ ਦੀ ਅਸੀਂ ਲੰਘ ਰਹੇ ਹਾਂ, ਇਸ ਦੇ ਨਾਲ ਹੀ ਇਸ ਦੇ ਕਿਨਾਰੇ ਤੇ ਇੱਕ ਨਿੱਕਾ ਜਿਹਾ ਮੇਰਾ ਪਿੰਡ ਹੈ। ਜਦੋਂ ਮੈਂ ਨਿੱਕਾ ਹੁੰਦਾ ਸੀ ਤਾਂ ਇਸ ਨਦੀ ਕਿਨਾਰੇ ਬੈਠ ਕੇ ਮੱਛੀਆਂ ਫੜਿਆ ਕਰਦਾ ਸੀ। ਉਸ ਸਮੇਂ ਜਦੋਂ ਉੱਪਰ ਦੀ ਜਹਾਜ਼ ਉੱਡਦੇ ਮੈਂ ਦੇਖਦਾ ਤਾਂ ਸੋਚਦਾ ਸੀ ਕਿ ਕਾਸ਼ ਮੈਂ ਵੀ ਇੱਕ ਦਿਨ ਪਾਇਲਟ ਬਣਾਂ ਤੇ ਅਸਮਾਨ ਵਿੱਚ ਇਸੇ ਤਰ੍ਹਾਂ ਜਹਾਜ਼ ਉਡਾਵਾਂ। ਉਹ ਕਹਿੰਦਾ ਹੈ ਕਿ ਹੁਣ ਮੈਂ ਪਾਇਲਟ ਹਾਂ। ਹੁਣ ਜਦੋਂ ਵੀ ਜਹਾਜ਼ ਉਡਾਉਂਦਾ ਹੋਇਆ ਇਸ ਨਦੀ ਦੇ ਉੱਪਰ ਦੀ ਗੁਜ਼ਰਦਾ ਹਾਂ ਤਾਂ ਸੋਚਦਾ ਹਾਂ ਕਿ ਉਹ ਸਮਾਂ ਕਿੰਨਾ ਚੰਗਾ ਹੋਵੇਗਾ ਜਦੋਂ ਮੈਂ ਰਿਟਾਇਰ ਹੋ ਕੇ ਪਿੰਡ ਜਾਵਾਂਗਾ, ਨਦੀ ਕਿਨਾਰੇ ਘੁੰਮਿਆ ਕਰਾਂਗਾ ਤੇ ਘੰਟਿਆਂ ਬੱਧੀ ਕੋਸੀ-ਕੋਸੀ ਧੁੱਪ ਵਿੱਚ ਬੇਫਿਕਰੀ ਦੇ ਆਲਮ ਵਿੱਚ ਮੱਛੀਆਂ ਫੜਿਆ ਕਰਾਂਗੇ। ਮਨ ਦੀ ਆਦਤ ਹੈ ਇੱਕ ਸਥਿਤੀ ਤੋਂ ਦੂਸਰੀ ਸਥਿਤੀ ਵੱਲ ਚੱਲਦੇ ਰਹਿਣਾ, ਇੱਕ ਮੰਜ਼ਿਲ ਤੋਂ ਦੂਸਰੀ ਮੰਜ਼ਿਲ ਵੱਲ ਯਾਤਰਾ ਕਰਨਾ। ਕੁਝ ਪ੍ਰਾਪਤ ਕਰਨ ਤੋਂ ਬਾਅਦ ਮਨ ਦੀ ਭਟਕਣਾ ਤ੍ਰਿਪਤ ਨਹੀਂ ਹੁੰਦੀ, ਬਲਕਿ ਪਹਿਲਾਂ ਨਾਲੋਂ ਵੀ ਹੋਰ ਤੀਬਰ ਹੋ ਜਾਂਦੀ ਹੈ। ਦੁਨੀਆ ਦੇ ਮਹਾਨ ਵਿਗਿਆਨੀ ਡਾਕਟਰ ਸਿਗਮੰਡ ਫਰਾਇਡ ਨੇ ਕਿਹਾ ਹੈ ਕਿ ਮਨ ਨੂੰ ਜਿੱਧਰੋਂ ਮੋੜਿਆ ਜਾਵੇ, ਮਨ ਦਾ ਆਕਰਸ਼ਣ ਉਸ ਪਾਸੇ ਵੱਲ ਵਧੇਰਾ ਹੋਵੇਗਾ। ਅਧਿਆਤਮਵਾਦ ਮਨੁੱਖ ਨੂੰ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਨੂੰ ਤਿਆਗਣ ਦਾ ਉਪਦੇਸ਼ ਦਿੰਦਾ ਹੈ। ਇਹਨਾਂ ਪੰਜਾਂ ਤੱਤਾਂ ਤੋਂ ਮਨੁੱਖ ਨੂੰ ਮੁਕਤ ਕਰਨ ਲਈ ਸਾਲਾਂ ਤੋਂ ਰੱਬ ਅੱਗੇ ਅਰਦਾਸਾਂ ਬੇਨਤੀਆਂ ਕੀਤੀਆਂ ਜਾਂਦੀਆਂ ਰਹੀਆਂ ਹਨ, ਪਰ ਇਸ ਵਿੱਚ ਸਫਲਤਾ ਹਾਸਲ ਨਹੀਂ ਕੀਤੀ ਜਾ ਸਕਦੀ ਤੇ ਨਾ ਹੀ ਇਸ ਵਿੱਚ ਸਫਲਤਾ ਹਾਸਲ ਕੀਤੀ ਜਾ ਸਕੇਗੀ। ਦੂਜੇ ਪਾਸੇ ਮਨੋਵਿਗਿਆਨ ਕਹਿੰਦਾ ਹੈ ਕਿ ਮਨੁੱਖ ਚੋਂ ਜੇਕਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਮਨਫੀ ਕਰ ਦਿੱਤਾ ਜਾਵੇ ਤਾਂ ਬਾਕੀ ਜੋ ਕੁਝ ਬਚੇਗਾ ਉਹ ਮਨੁੱਖ ਹੀ ਨਹੀਂ ਹੋਵੇਗਾ। ਮਨੋਵਿਗਿਆਨ ਅਨੁਸਾਰ ਮਨ 'ਚੋਂ ਉਤਪੰਨ ਹੋਈਆਂ ਖਾਹਿਸ਼ਾਂ ਨੂੰ ਦਬਾਉਣ ਨਾਲ ਖਾਹਿਸ਼ਾਂ ਦੀ ਅਪੂਰਤੀ ਵੱਖਰਾ ਰੂਪ ਅਖਤਿਆਰ ਕਰ ਲੈਂਦੀ ਹੈ ਤੇ ਇਸ ਦਾ ਵੇਗ ਮਨੁੱਖੀ ਮਨ ਵਿੱਚ ਇੱਕ ਤਰ੍ਹਾਂ ਦਾ ਖਲਲ ਪਾ ਦਿੰਦਾ ਹੈ। ਮਨ ਨੂੰ ਜਿੱਤ ਲੈਣਾ ਆਸਾਨ ਨਹੀਂ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਫਰਮਾਇਆ ਹੈ ਕਿ ਮਨ ਨੂੰ ਜਿੱਤ ਲੈਣਾ ਦੁਨੀਆ ਜਿੱਤ ਲੈਣ ਦੇ ਬਰਾਬਰ ਹੈ। ਡਾਕਟਰ ਮਰੀਜ਼ ਨੂੰ ਕਹਿੰਦਾ ਹੈ ਕਿ ਤੁਸੀਂ ਫਿਕਰ ਕਰਦੇ ਹੋ, ਚਿੰਤਾ ਕਰਦੇ ਹੋ, ਗਮ ਕਰਿਆ ਗਮ ਕਰਦੇ ਹੋ, ਗਮ ਨਾ ਕਰਿਆ ਕਰੋ, ਚਿੰਤਾ ਨਾ ਕਰਿਆ ਕਰੋ, ਜ਼ਿਆਦਾ ਨਾ ਸੋਚਿਆ ਕਰੋ, ਇਸੇ ਲਈ ਤੁਹਾਡੀ ਬਿਮਾਰੀ ਠੀਕ ਨਹੀਂ ਹੋ ਰਹੀ। ਇੱਥੇ ਡਾਕਟਰ ਭੁੱਲ ਜਾਂਦਾ ਹੈ ਕਿ ਗਮ ਕਰਨਾ ਜਾਂ ਨਾ ਕਰਨਾ ਇਹ ਸਾਡੇ ਵੱਸ ਵਿੱਚ ਨਹੀਂ। ਉਦਾਸ, ਪਰੇਸ਼ਾਨ ਤੇ ਦੁਖੀ ਕਰਨ ਵਾਲੇ ਵਿਚਾਰਾਂ ਦਾ ਪ੍ਰਵਾਹ ਦਿਮਾਗ ਵਿੱਚ ਆਪਣੇ ਆਪ ਚੱਲ ਰਿਹਾ ਹੈ, ਇਹ ਸਾਡੇ ਕੰਟਰੋਲ ਵਿੱਚ ਨਹੀਂ। ਜੇਕਰ ਅਸੀਂ ਖਿਆਲ ਕਰੀਏ ਕਿ ਕੱਲ੍ਹ ਸਾਡੇ ਨਾਲ ਵਾਪਰੀ ਮਾੜੀ ਘਟਨਾ ਨੂੰ ਦਿਮਾਗ 'ਚੋਂ ਅਸੀਂ ਕੱਢ ਹੀ ਦੇਣਾ ਹੈ, ਤਾਂ ਇਹਦਾ ਖਿਆਲ ਬਿਲਕੁਲ ਨਹੀਂ ਕਰਨਾ, ਬਿਲਕੁਲ ਇਸ ਬਾਰੇ ਨਹੀਂ ਸੋਚਣਾ, ਤੇ ਅਸੀਂ ਕੋਸ਼ਿਸ਼ ਕਰਕੇ ਵੀ ਅਜਿਹਾ ਨਹੀਂ ਕਰ ਸਕਦੇ।
ਅਸੀਂ ਜਿੰਨਾ ਜ਼ੋਰ ਲਾ ਕੇ ਕਿਸੇ ਗੱਲ ਨੂੰ ਭੁਲਾਉਣ ਦੀ ਕੋਸ਼ਿਸ਼ ਕਰਿਆ ਕਰਾਂਗੇ ਜਾਂ ਕਰਦੇ ਹਾਂ, ਦਿਮਾਗ 'ਚੋਂ ਕੱਢਣ ਦੀ ਕੋਸ਼ਿਸ਼ ਕਰਦੇ ਹਾਂ, ਓਨਾ ਹੀ ਜ਼ਿਆਦਾ ਅਤੇ ਵਾਰ-ਵਾਰ ਉਹਦਾ ਖਿਆਲ ਸਾਨੂੰ ਪਰੇਸ਼ਾਨ ਕਰਨ ਲੱਗ ਪੈਂਦਾ ਹੈ। ਇੱਕ ਵਾਰ ਇੱਕ ਵਿਦਵਾਨ ਦੇ ਪਾਸ ਇੱਕ ਸ਼ਖਸ ਆਇਆ ਅਤੇ ਕਹਿਣ ਲੱਗਾ, ਮਹਾਰਾਜ, ਮੈਨੂੰ ਕੋਈ ਮੰਤਰ ਦਿਓ, ਐਸਾ ਮੰਤਰ ਦਿਓ ਜਿਸ ਮੰਤਰ ਨੂੰ ਮੈਂ ਪੜ੍ਹਾਂ ਅਤੇ ਜਿਵੇਂ ਮੈਂ ਚਾਹਵਾਂ ਉਵੇਂ ਹੋ ਜਾਏ। ਉਹ ਵਿਦਵਾਨ ਨੇ ਕਿਹਾ ਕਿ ਦੋਸਤ, ਐਸਾ ਕੋਈ ਮੰਤਰ ਨਹੀਂ ਹੁੰਦਾ, ਨਾਲੇ ਮੰਤਰ ਤੰਤਰ ਦੀਆਂ ਸਭ ਫਜ਼ੂਲ ਗੱਲਾਂ ਨੇ। ਪਰ ਉਹ ਸ਼ਖਸ ਵਿਦਵਾਨ ਦੇ ਖਹਿੜੇ ਹੀ ਪੈ ਗਿਆ। ਬੜੀ ਕੋਸ਼ਿਸ਼ ਤੋਂ ਬਾਅਦ ਜਦੋਂ ਉਹ ਵਿਦਵਾਨ ਨੇ ਉਹਦਾ ਵਿਦਵਾਨ ਦਾ ਉਸ ਸ਼ਖਸ ਨੇ ਖਹਿੜਾ ਨਾ ਛੱਡਿਆ, ਤਾਂ ਵਿਦਵਾਨ ਨੇ ਇੱਕ ਕਾਗਜ਼ 'ਤੇ ਕੋਈ ਸ਼ਬਦ ਲਿਖ ਕੇ ਉਹਨੂੰ ਦੇ ਦਿੱਤੇ ਅਤੇ ਕਿਹਾ ਕਿ ਜਦੋਂ ਵੀ ਇਹ ਤੁਸੀਂ ਮੰਤਰ ਪੜ੍ਹੋਗੇ ਅਤੇ ਜੋ ਚਾਹੋਗੇ ਉਸੇ ਤਰ੍ਹਾਂ ਕਰ ਸਕੋਗੇ। ਜਦੋਂ ਮੰਤਰ ਲੈ ਕੇ ਉਹ ਸ਼ਖਸ ਤੁਰ ਪਿਆ ਤਾਂ ਵਿਦਵਾਨ ਫਕੀਰ ਨੇ ਉਸ ਨੂੰ ਮਗਰੋਂ ਆਵਾਜ਼ ਦਿੱਤੀ ਅਤੇ ਕਿਹਾ, ਰੁਕੋ, ਇੱਕ ਜ਼ਰੂਰੀ ਗੱਲ ਤਾਂ ਮੈਂ ਦੱਸਣੀ ਭੁੱਲ ਹੀ ਗਿਆ ਹਾਂ। ਉਹ ਇਹ ਕਿ ਜਦੋਂ ਇਸ ਮੰਤਰ ਨੂੰ ਤੁਸੀਂ ਪੜ੍ਹਨਾ ਹੈ, ਤੁਹਾਨੂੰ ਉੱਲੂ ਦਾ ਖਿਆਲ ਨਹੀਂ ਆਉਣਾ ਚਾਹੀਦਾ, ਅਤੇ ਯਾਦ ਰੱਖਿਓ ਕਿ ਜੇਕਰ ਉੱਲੂ ਦਾ ਖਿਆਲ ਆ ਗਿਆ ਤਾਂ ਮੰਤਰ ਕੰਮ ਨਹੀਂ ਕਰੇਗਾ। ਉਸ ਸ਼ਖਸ ਨੇ ਕਿਹਾ, ਮਹਾਰਾਜ, ਦੱਸਣ ਲਈ ਸ਼ੁਕਰੀਆ, ਤੁਸੀਂ ਬੇਫਿਕਰ ਰਹੋ, ਮੈਂ ਉੱਲੂ ਨੂੰ ਨੇੜੇ ਨਹੀਂ ਫਟਕਣ ਦਿਆਂਗਾ। ਉਹ ਖੁਸ਼ੀ-ਖੁਸ਼ੀ ਘਰ ਪਹੁੰਚਿਆ। ਜਦੋਂ ਘਰ ਜਾ ਕੇ ਉਸਨੇ ਮੰਤਰ ਦਾ ਖਿਆਲ ਕੀਤਾ ਤਾਂ ਉੱਲੂ ਵੀ ਨਾਲ ਹੀ ਹਾਜ਼ਰ ਹੋ ਗਿਆ। ਉਸਨੇ ਵਾਰ-ਵਾਰ ਬੜੀ ਕੋਸ਼ਿਸ਼ ਕੀਤੀ ਕਿ ਕਿਸੇ ਤਰ੍ਹਾਂ ਉੱਲੂ ਤੋਂ ਖਹਿੜਾ ਛੁਡਾ ਲਿਆ ਜਾਵੇ, ਪਰ ਉਹ ਉੱਲੂ ਨੂੰ ਜਿੰਨਾ ਤਿਆਗਣ ਦੀ ਕੋਸ਼ਿਸ਼ ਕਰਦਾ, ਓਨੀ ਮਿਕਦਾਰ ਵਿੱਚ, ਓਨੀ ਤਾਦਾਦ ਵਿੱਚ ਹਜ਼ਾਰਾਂ ਉੱਲੂ ਦਿਮਾਗ ਵਿੱਚ ਉਡਾਰੀਆਂ ਭਰਨ ਲੱਗਦੇ। ਫਿਰ ਤਾਂ ਘਰ ਦੇ ਕੰਧਾਂ ਬਨੇਰਿਆਂ 'ਤੇ ਵੀ ਉੱਲੂ ਨਜ਼ਰ ਆਉਣ ਲੱਗ ਪਏ। ਪਰੇਸ਼ਾਨ ਹੋਇਆ ਦੁਬਾਰਾ ਉਹ ਵਿਦਵਾਨ ਕੋਲ ਗਿਆ ਤੇ ਅਰਜ਼ ਕੀਤੀ ਕਿ ਮਹਾਰਾਜ, ਇਸ ਉੱਲੂ ਦਾ ਕੁਝ ਕਰੋ। ਉਸ ਵਿਦਵਾਨ ਨੇ ਕਿਹਾ ਕਿ ਮਾਫ਼ ਕਰਨਾ, ਇਸ ਉੱਲੂ ਦਾ ਮੇਰੇ ਕੋਲ ਕੋਈ ਉਪਾਅ ਨਹੀਂ। ਅੱਜ ਦੇ ਦੌਰ ਵਿੱਚ ਆਵਾਜਾਈ ਅਤੇ ਸੰਚਾਰ ਦੇ ਵਿਕਸਿਤ ਸਾਧਨਾਂ ਦੇ ਇਸ ਦੌਰ ਵਿੱਚ ਮਨੁੱਖੀ ਮਨ ਦੀ ਜਿਹੜੀ ਭਟਕਣਾ ਹੈ, ਉਹ ਹਰ ਦਿਨ ਹੋਰ ਵੱਧ ਰਹੀ ਹੈ। ਜਿੱਥੇ ਵਿਗਿਆਨ ਨੇ ਮਨੁੱਖੀ ਜ਼ਿੰਦਗੀ ਨੂੰ ਸੁਖਾਲਾ ਬਣਾਉਣ ਲਈ ਅਨੇਕਾਂ ਸਫਲਤਾਪੂਰਵਕ ਉਪਰਾਲੇ ਕੀਤੇ ਹਨ, ਉੱਥੇ ਤਕਨੀਕ ਅਤੇ ਵਸਤਾਂ ਦੀ ਬਹੁਤਾਤ ਵਿੱਚ ਮਨੁੱਖ ਇੱਕ ਤਰ੍ਹਾਂ ਨਾਲ ਭਟਕ ਗਿਆ ਹੈ। ਮਨੁੱਖ ਆਪਣੇ ਆਪ ਤੋਂ ਕੋਹਾਂ ਦੂਰ ਚਲਾ ਗਿਆ ਹੈ। ਮਨੁੱਖ ਵਸਤਾਂ ਦੇ ਇਸ ਜੰਗਲ ਵਿੱਚ ਇਸ ਕਦਰ ਗਵਾਚ ਗਿਆ ਹੈ ਕਿ ਨਿਰਣਾ ਕਰਨਾ ਔਖਾ ਹੋ ਰਿਹਾ ਹੈ ਕਿ ਵਸਤਾਂ ਸਾਡੇ ਵਰਤਣ ਲਈ ਹਨ ਜਾਂ ਉਲਟ ਵਸਤਾਂ ਸਾਨੂੰ ਵਰਤ ਰਹੀਆਂ ਹਨ। ਵਿਗਿਆਨ ਨੇ ਜੀਵਨ ਦੀਆਂ ਮੁਸ਼ਕਲਾਂ, ਦੁੱਖ ਤਕਲੀਫਾਂ ਅਤੇ ਬਿਮਾਰੀਆਂ ਨੂੰ ਕੁਝ ਹੱਦ ਤੱਕ ਘਟਾ ਘੱਟ ਤਾਂ ਕਰ ਦਿੱਤਾ ਹੈ, ਪਰ ਮਾਨਸਿਕ ਸੰਤੁਸ਼ਟੀ ਪੱਖੋਂ ਅਸੀਂ ਸੱਖਣੇ ਜਿਹੇ ਹੋ ਗਏ ਹਾਂ। ਇੰਝ ਲੱਗਦਾ ਹੈ ਕਿ ਜਿਵੇਂ ਅਸੀਂ ਵਸਤਾਂ ਦੇ ਜੰਗਲ ਵਿੱਚ ਕਿਧਰੇ ਗਵਾਚ ਗਏ ਹੋਈਏ, ਭਟਕ ਗਏ ਹੋਈਏ। ਉਸ ਸਮੇਂ ਜਦੋਂ ਆਦਿ ਮਾਨਵ ਗੁਫਾਵਾਂ ਵਿੱਚ ਰਹਿੰਦਾ ਸੀ, ਉਸ ਨੂੰ ਕੁਦਰਤੀ ਕਰੋਪੀਆਂ ਅਤੇ ਜੰਗਲੀ ਜੀਵਾਂ ਦਾ ਡਰ ਸੀ।
ਇਸ ਦੇ ਉਪਾਅ ਲਈ ਉਸਨੇ ਮਨੋਕਲਪਿਤ ਦੇਵੀ ਦੇਵਤੇ ਸਿਰਜ ਲਏ ਤੇ ਉਹ ਅਗੇਤਰੇ ਡਰਾਂ ਤੋਂ ਤਕਰੀਬਨ ਤਕਰੀਬਨ ਸੁਰਖਰੂ ਹੋ ਗਿਆ। ਸਦੀਆਂ ਬਾਅਦ ਜਦੋਂ ਮਨੁੱਖ ਸਿਆਣਾ ਹੋਇਆ ਤਾਂ ਉਸਨੇ ਆਪਣੇ ਕੰਮਾਂ ਨੂੰ ਵੰਡ ਲਿਆ। ਖੇਤੀ, ਵਪਾਰ, ਜੰਗਾਂ, ਯੁੱਧਾਂ, ਧਰਮ, ਕਰਮ ਦੇ ਖੇਤਰ ਲਈ ਵੀ ਵੱਖ-ਵੱਖ ਵਰਗ ਬਣਾ ਲਏ ਤੇ ਇਸ ਤੋਂ ਅਗਾਂਹ ਸੰਦ ਬਣਾਉਣੇ, ਕੱਪੜੇ, ਜੁੱਤੀਆਂ ਤੇ ਭਾਂਡੇ ਆਦਿ ਬਣਾਉਣ ਲਈ ਵੀ ਵੱਖ-ਵੱਖ ਕਬੀਲਿਆਂ ਵਿੱਚ ਕੁਝ ਲੋਕਾਂ ਨੇ ਜ਼ਿੰਮੇਵਾਰੀਆਂ ਸੰਭਾਲ ਲਈਆਂ। ਵਸਤਾਂ ਤੇ ਵਸਤਾਂ ਦੀ ਵਰਤੋਂ ਬੜੀ ਸੀਮਿਤ ਸੀ, ਇਸ ਲਈ ਕਿਸੇ ਨੂੰ ਕੋਈ ਬਾਹਲਾ ਮਾਨਸਿਕ ਬੋਝ ਨਹੀਂ ਸੀ। ਫਜ਼ੂਲ ਖਰਚ, ਲੋਕ ਦਿਖਾਵਾ ਤੇ ਫੋਕੀ ਸ਼ਾਨੋ ਸ਼ੌਕਤ ਤੋਂ ਮਨੁੱਖ ਬਚਿਆ ਹੋਇਆ ਸੀ। ਮਾਨਸਿਕ ਤੌਰ 'ਤੇ ਉਹ ਅੱਜ ਜਿੰਨਾ ਪਰੇਸ਼ਾਨ ਨਹੀਂ ਸੀ। ਸਾਡੇ ਅਜੋਕੇ ਸਮਾਜ ਵਿੱਚ ਇੱਕ ਦੂਜੇ ਨੂੰ ਪਛਾੜ ਕੇ ਅੱਗੇ ਲੰਘਣ ਦੀ ਇੱਕ ਲੰਮੀ ਨਾ ਮੁੱਕਣ ਵਾਲੀ ਦੌੜ ਹੈ, ਜਿਹੜੀ ਅਸੀਂ ਦੌੜ ਰਹੇ ਹਾਂ। ਸਾਡੇ ਸਰੀਰਕ ਕੰਮ ਘੱਟ ਗਏ ਘੱਟ ਹੋ ਰਿਹਾ, ਪਰ ਮਾਨਸਿਕ ਪਰੇਸ਼ਾਨੀਆਂ ਸਾਡੀਆਂ ਹਰ ਦਿਨ ਵੱਧ ਰਹੀਆਂ। ਮਨੁੱਖ ਤੇਜ਼ੀ ਨਾਲ ਧਰਤੀ ਨੂੰ ਨਰਕ ਬਣਾਉਣ ਵੱਲ ਵਧ ਰਿਹਾ ਹੈ। ਇੱਕੀਵੀਂ ਸਦੀ ਦੇ ਮਨੁੱਖ ਨੇ ਇੰਨੇ ਵਿਨਾਸ਼ਕਾਰੀ ਜੰਗੀ ਪ੍ਰਬੰਧ ਕਰ ਲਏ ਕਿ ਆਪਣੀ ਧਰਤੀ ਜਿਹੀਆਂ ਪੰਜਾਹ ਹੋਰ ਧਰਤੀਆਂ ਨੂੰ ਬਰਬਾਦ ਕਰਕੇ ਜੀਵਨ ਦਾ ਨਾਮੋ ਨਿਸ਼ਾਨ ਮਿਟਾਇਆ ਜਾ ਸਕਦਾ ਹੈ। ਇੱਕ ਅਜਿਹੀ ਭਿਆਨਕ ਸਥਿਤੀ ਪੈਦਾ ਕੀਤੀ ਜਾ ਸਕਦੀ ਹੈ ਕਿ ਜਿੱਥੇ ਲੱਖਾਂ ਸਾਲਾਂ ਤੱਕ ਕਿਸੇ ਜੀਵ ਦੇ ਪੈਦਾ ਹੋਣ ਦੀ ਸੰਭਾਵਨਾ ਨਹੀਂ ਰਹੇਗੀ। ਪ੍ਰਦੂਸ਼ਣ ਇੰਨਾ ਵੱਧ ਰਿਹਾ ਹੈ ਕਿ ਹਵਾ, ਪਾਣੀ ਪਲੀਤ ਹੋ ਰਹੇ ਹਨ। ਜੀਵਨ ਰੱਖਿਆ ਲਈ ਜਿਹੜੀ ਕੁਦਰਤੀ ਓਜ਼ੋਨ ਪਰਤ ਸੀ, ਉਹਦੇ ਵਿੱਚ ਮਗੋਰੇ ਹੋ ਰਹੇ ਹਨ, ਲੀਰੋ ਲੀਰ ਹੋ ਰਹੀ ਹੈ। ਦੁਨੀਆ ਦੇ ਕਿਸੇ ਨਾ ਕਿਸੇ ਖਿੱਤੇ ਵਿੱਚ ਧਰਮਾਂ, ਕੌਮਾਂ, ਨਸਲਾਂ ਜਾਂ ਹੱਦਬੰਦੀਆਂ ਦੇ ਨਾਂ 'ਤੇ ਜੰਗ ਚੱਲ ਹੀ ਰਿਹਾ ਹੁੰਦਾ ਹੈ। ਇਹ ਕਿਸ ਤਰ੍ਹਾਂ ਦੀ ਤਰੱਕੀ ਹੈ ਜੋ ਮਨੁੱਖ ਕਰ ਰਿਹਾ ਹੈ? ਮਨੁੱਖ ਦੀਆਂ ਆਪ ਹੁਦਰੀਆਂ ਨਾਲ ਇਸ ਦਾ ਸਮੁੱਚੇ ਜੀਵਨ ਦੀ ਹੋਂਦ ਇੱਕ ਤਰ੍ਹਾਂ ਨਾਲ ਖਤਰੇ ਵਿੱਚ ਪੈ ਗਈ ਹੈ। ਦੁਨੀਆ ਜਿਵੇਂ ਇੱਕ ਵੱਡਾ ਪਾਗਲਖਾਨਾ ਬਣ ਗਈ ਹੋਵੇ। ਇਸ ਦੁਨੀਆ ਨੂੰ ਸਮਝਦਾਰ ਮਨੁੱਖਾਂ ਦੀ ਦੁਨੀਆ ਬਣਾਉਣ ਵਿੱਚ ਅਜੇ ਕਿੰਨੀ ਦੇਰ ਲੱਗੇਗੀ? ਕੀ ਇਹ ਸੰਭਵ ਵੀ ਹੋ ਸਕੇਗਾ? ਇਹ ਬਹੁਤ ਵੱਡੇ ਸਵਾਲ ਨੇ। ਇੱਕ ਮੰਗਣ ਵਾਲੇ ਤੋਂ ਲੈ ਕੇ ਵੱਡੇ ਤੋਂ ਵੱਡੇ ਨੇਤਾ ਤੱਕ ਹਰ ਕੋਈ ਸੋਨੇ ਦੇ ਮਨੋਕਲਪਿਤ ਮਿਰਗ ਪਿੱਛੇ ਦੌੜ ਰਿਹਾ ਹੈ। ਅੱਜ ਲੁਕਾਈ ਨੂੰ ਸਬਰ ਸੰਤੋਖ ਦੀ ਸਿੱਖਿਆ ਦੇਣ ਵਾਲੇ ਵੀ ਆਪਣੇ ਮਾਰਗ ਤੋਂ ਭਟਕ ਗਏ ਹਨ। ਮਨ ਦੀ ਭਟਕਣਾ ਅਸੀਮ ਹੈ। ਹਰ ਤਰ੍ਹਾਂ ਦੇ ਇੰਤਜ਼ਾਮ ਕਰਨ ਉਪਰੰਤ ਵੀ ਜਦ ਮਨ ਦੀ ਭਟਕਣਾ ਦੂਰ ਨਹੀਂ ਹੁੰਦੀ ਤਾਂ ਮਨੁੱਖ ਇਸ ਵਾਸਤੇ ਹੋਰ ਸਾਧਨਾਂ ਦੀ ਖੋਜ ਕਰਦਾ ਹੈ। ਉਹ ਆਸ਼ਰਮਾਂ, ਡੇਰਿਆਂ, ਧਾਰਮਿਕ ਸਥਾਨਾਂ ਦੇ ਵਾਰ-ਵਾਰ ਚੱਕਰ ਲਾਉਂਦਾ ਹੈ। ਨਵੇਂ-ਨਵੇਂ ਮਨੋਰੰਜਨ ਦੇ ਸਾਧਨਾਂ ਦੀ ਤਲਾਸ਼ ਕਰਦਾ ਹੈ। ਥੋੜ੍ਹੀ ਰਾਹਤ ਮਹਿਸੂਸ ਕਰਨ ਵਾਸਤੇ ਤਰ੍ਹਾਂ-ਤਰ੍ਹਾਂ ਦੇ ਨਸ਼ਿਆਂ ਦਾ ਪ੍ਰਯੋਗ ਕਰਦਾ ਹੈ, ਪਰ ਸ਼ਾਂਤੀ ਨਸੀਬ ਨਹੀਂ ਹੁੰਦੀ। ਵੱਡੀਆਂ-ਵੱਡੀਆਂ ਖੁਸ਼ੀਆਂ ਦੀ ਤਲਾਸ਼ ਕਰਨ ਲਈ ਮਨੁੱਖ ਨੇ ਆਪਣੀਆਂ ਜਿਹੜੀਆਂ ਨਿੱਕੀਆਂ-ਨਿੱਕੀਆਂ ਖੁਸ਼ੀਆਂ ਉਹਨਾਂ ਨੂੰ ਵੀ ਗਵਾ ਲਿਆ ਹੈ।
ਅਸੀਂ ਕੁਦਰਤ ਨਾਲੋਂ ਟੁੱਟ ਕੇ ਬਿਖਰ ਰਹੇ ਹਾਂ। ਘਰ ਪਰਿਵਾਰ ਦੇ ਜੀਆਂ ਦਾ ਆਪਸੀ ਮੋਹ ਘਟ ਰਿਹਾ ਹੈ। ਮਨੁੱਖ ਵਿੱਚ ਬਰਦਾਸ਼ਤ ਕਰਨ ਦੀ ਸੀਮਾ ਘਟ ਰਹੀ ਹੈ। ਆਤਮ ਹੱਤਿਆਵਾਂ ਵੱਧ ਰਹੀਆਂ ਹਨ। ਬਜ਼ੁਰਗ ਜਿਹੜੇ ਸਾਡੇ ਬੜੇ ਸਤਿਕਾਰਯੋਗ ਹੁੰਦੇ ਸੀ, ਉਹ ਅੱਜ ਦੀ ਆਧੁਨਿਕ ਤਹਿਜ਼ੀਬ ਉਹਨੂੰ ਫਾ ਉਹਨਾਂ ਨੂੰ ਫਾਲਤੂ ਸਮਝਣ ਲੱਗ ਪਈ ਹੈ। ਸ਼ਹਿਰੋਂ ਵੱਖਰੇ ਬਿਰਧ ਆਸ਼ਰਮਾਂ ਦਾ ਉਸਾਰੇ ਜਾਣਾ ਇਹ ਦੱਸਦਾ ਹੈ ਕਿ ਬਜ਼ੁਰਗਾਂ ਲਈ ਘਰਾਂ ਵਿੱਚ ਹੁਣ ਥਾਂ ਨਹੀਂ ਰਹੀ। ਉਹਨਾਂ ਨਾਲ ਦੁਰਵਿਵਹਾਰ ਕੀਤਾ ਜਾਂਦਾ ਹੈ। ਦਾਦੀ ਅਤੇ ਪੋਤੇ ਦਰਮਿਆਨ ਪਾਈਆਂ ਜਾਣ ਵਾਲੀਆਂ ਬਾਤਾਂ ਦਾ ਸਮਾਂ ਹੁਣ ਵੀਡੀਓ ਗੇਮਾਂ ਅਤੇ ਟੀ ਵੀ ਚੈਨਲਾਂ ਨੇ ਖੋਹ ਲਿਆ ਹੈ, ਇੰਟਰਨੈਟ ਨੇ ਖੋਹ ਲਿਆ ਹੈ। ਬਹੁਗਿਣਤੀ ਦੀ ਨਜ਼ਰ ਵਿੱਚ ਸੱਚਾਈ, ਇਮਾਨਦਾਰੀ ਸਨਮਾਨਯੋਗ ਨਹੀਂ ਰਹੀ। ਜ਼ਿੰਦਗੀ ਦੇ ਅਰਥ ਬਦਲ ਰਹੇ ਹਨ। ਮਨੁੱਖ ਜੋ ਜ਼ਿੰਦਗੀ ਨੂੰ ਖੂਬਸੂਰਤ ਨਿਕਲ ਬਣਾਉਣ ਨਿਕਲਿਆ ਸੀ, ਉਹ ਆਪ ਹੀ ਕਿਧਰੇ ਭਟਕ ਗਿਆ। ਭਵਿੱਖ ਨੂੰ ਚੰਗਾ ਬਣਾਉਣ ਦੀਆਂ ਹਲਕੀਆਂ ਕੋਸ਼ਿਸ਼ਾਂ ਵਿੱਚ ਇਸ ਨੇ ਵਰਤਮਾਨ ਵੀ ਗਵਾ ਲਿਆ ਹੈ। ਅਸੀਂ ਆਪਣੇ ਵਰਤਮਾਨ ਨੂੰ ਇੱਕ ਤਰ੍ਹਾਂ ਨਾਲ ਖਤਮ ਕਰ ਰਹੇ ਹਾਂ। ਅੱਜ ਅਸੀਂ ਉਦਾਸ ਅਤੇ ਨਿਰਾਸ਼ ਕਰਨ ਵਾਲੀਆਂ ਖਬਰਾਂ ਦੇ ਦੌਰ ਵਿੱਚ ਜੀ ਰਹੇ ਹਾਂ, ਪਰ ਲਗਾਤਾਰ ਢਹਿੰਦੀ ਕਲਾ ਦੇ ਖਿਆਲਾਂ ਦਾ ਅਭਿਆਸ ਸਾਨੂੰ ਨਿਰਾਸ਼ਾ ਦੀ ਗਹਿਰੀ ਖਾਈ ਵਿੱਚ ਸੁੱਟ ਰਿਹਾ ਹੈ। ਨਿਰਾਸ਼ਾਜਨਕ ਹਾਲਤ ਵਿੱਚੋਂ ਬਾਹਰ ਆਉਣ ਦੀਆਂ ਕੋਸ਼ਿਸ਼ਾਂ ਮਨੁੱਖ ਨੂੰ ਦੁੱਖਾਂ ਦਰਦਾਂ ਤੋਂ ਨਿਜਾਤ ਦਿਵਾਉਣ ਦਾ ਜ਼ਰੀਆ ਬਣ ਸਕਦੀਆਂ ਹਨ। ਜ਼ਿੰਦਗੀ ਦਾ ਸਾਰਾ ਕੁਝ ਨਹੀਂ, ਪਰ ਬਹੁਤ ਕੁਝ ਮਨੁੱਖ ਦੇ ਆਪਣੇ ਵੱਸ ਵਿੱਚ ਵੀ ਹੁੰਦਾ ਹੈ। ਇਸ ਲਈ ਕੁਦਰਤ ਨਾਲ ਸਾਂਝ ਪਾ ਕੇ ਸਾਨੂੰ ਚਾਹੀਦਾ ਹੈ ਕਿ ਅਸੀਂ ਕੁਝ ਚੰਗਾ ਸਿਰਜੀਏ, ਕੁਝ ਚੰਗਾ ਕਰੀਏ। ਸੋ ਦੋਸਤੋ, Soch Vichar Tv 'ਤੇ ਅਸੀਂ ਜਾਣਕਾਰੀ ਵਾਲੀਆਂ ਵੀਡੀਓ ਅਪਲੋਡ ਕਰਦੇ ਹਾਂ। ਮੈਨੂੰ Gurcharan S Noorpur ਨੂੰ ਦਿਓ ਇਜਾਜ਼ਤ। Soch Vichar Tv ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਜੇ ਵੀਡੀਓ ਚੰਗੀ ਲੱਗੀ ਤੇ ਕਮੈਂਟ ਕਰਕੇ ਆਪਣੀ ਰਾਏ ਵੀ ਜ਼ਰੂਰ ਦਿਓ। ਬਹੁਤ ਬਹੁਤ ਸ਼ੁਕਰੀਆ, ਬਹੁਤ ਧੰਨਵਾਦ।